ਜਾਨੀ ਚੋਰ ਨੇ ਕੋਲੇ ਨਾਲ ਰੁੱਕਾ ਲਿਖ ਦਿੱਤਾ ਕਿਲ੍ਹੇ ਦੇ ਬਾਰ ਅੱਗੇ। ਆਓ ਇਸ ਤੋਂ ਅੱਗੇ ਸੁਣੀਏ। ਡੋਲੇ ਦੇ ਵਿੱਚ ਬਹਿ ਗਿਆ ਦਰਵਾਜ਼ੇ ਨੂੰ ਖੋਲ੍ਹ, ਮਾਲਣ ਔਰ ਕੁਹਾਰ ਜੋ ਆਏ ਡੋਲੇ ਕੋਲ। ਡੋਲਾ ਤੁਰਤ ਉਠਾ ਕੇ ਆਏ ਬਾਗ ਮੇਂ ਜਾਣ, ਗਏ ਕੁਹਾਰ ਜੋ ਘਰਾਂ ਨੂੰ, ਅਗਲਾ ਸੁਣੋ ਬਿਆਨ। ਤੈਬਰ ਖਾਂ ਪਠਾਣ ਦਿਨ ਅਗਲੇ ਨੂੰ ਦਿਲੋਂ ਖੁਸ਼ੀ ਦੇ ਨਾਲ ਵਿਚਾਰਦਾ ਜੀ। ਹੋਈ ਦੇਰ ਸ਼ਿਕਾਰ ਨਾ ਖੇਡਿਆ ਮੈਂ, ਹੁਕਮ ਬੰਦ ਕੀਤਾ ਦਰਬਾਰ ਦਾ ਜੀ। ਕਿਹਾ ਸੱਦ ਪਠਾਣ ਵਜ਼ੀਰ ਤਾਈਂ, ਮੇਰਾ ਹੋਇਆ ਇਰਾਦਾ ਸ਼ਿਕਾਰ ਦਾ ਜੀ। ਇੰਤਜ਼ਾਮ ਤੈਂ ਰੱਖਣਾ ਰਾਜ ਦਾ ਜੀ, ਡਰ ਰਹੇ ਨਾ ਚੋਰ ਚਕਾਰ ਦਾ ਜੀ। ਕਹੇ ਸੱਦ ਕੇ ਨੌਕਰਾਂ ਚਾਕਰਾਂ ਨੂੰ, ਘੋੜਾ ਲਿਆ ਜੋ ਬਲਖ ਬੁਖਾਰ ਦਾ ਜੀ। ਉਸੀ ਵਕਤ ਵਜ਼ੀਰ ਨੇ ਸੱਦ ਨੌਕਰ, ਹੁਕਮ ਮੁਖ ਚੋਂ ਸਖਤ ਉਚਾਰਦਾ ਜੀ। ਅੱਜ ਜਾਣਾ ਸਰਕਾਰ ਸ਼ਿਕਾਰ ਤਾਈਂ, ਘੋੜਾ ਲਿਆਓ ਕਮੈਦ ਸਰਕਾਰ ਦਾ ਜੀ। ਸੁਣ ਨਫਰ ਤਬੇਲੇ ਮੇਂ ਆਣ ਪਹੁੰਚਾ, ਘੋੜਾ ਖੁਸ਼ੀ ਦੇ ਨਾਲ ਸ਼ਿੰਗਾਰਦਾ ਜੀ। ਕੀਤਾ ਪੇਸ਼ ਪਠਾਣ ਦੇ ਆਣ ਕੇ ਤੇ, ਘੋੜਾ ਸੁੰਬ ਨਾ ਧਰਤ ਤੇ ਡਾਰਦਾ ਜੀ। ਤੈਬਰ ਖਾਂ ਪਠਾਣ ਅਸਵਾਰ ਹੋਇਆ, ਘੋੜਾ ਦੁਮ ਨਾ ਚੌਰ ਖਿਲਾਰਦਾ ਜੀ। ਅਹਿਲਕਾਰ ਦੀਵਾਨ ਵਜ਼ੀਰ ਸਾਰੇ, ਗਿਆ ਛੱਡ ਕੇ ਝੁੰਡ ਹਜ਼ਾਰ ਦਾ ਜੀ। ਤੈਬਰ ਖਾਨ ਜਾਂ ਕਿਲ੍ਹੇ ਚੋਂ ਪਾਰ ਹੋਇਆ, ਨਿਗਾਹ ਉੱਪਰ ਦਰਵਾਜ਼ੇ ਦੇ ਮਾਰਦਾ ਜੀ। ਦੇਖੋ ਹੋਇਆ ਬੇਹੋਸ਼ ਕਿਸ਼ੋਰ ਚੰਦਾ, ਕੁੱਲ ਹੋਸ਼ ਹਵਾਸ ਵਿਸਾਰਦਾ ਜੀ। ਆਈ ਹੋਸ਼ ਤਾਂ ਲੱਗਿਆ ਫੇਰ ਪੜ੍ਹਨੇ, ਦੰਦਾਂ ਨਾਲ ਨਖੂਨ ਕੋ ਭੋਰਦਾ ਜੀ। ਜਦੋਂ ਆ ਵਿਚਾਲਿਓਂ ਪੜ੍ਹਨ ਲੱਗਾ, ਪਤਾ ਲਿਖਿਆ ਹੈ ਜਾਨੀ ਚੋਰ ਦਾ ਜੀ। ਅੱਗੇ ਲਿਖਿਆ ਛੱਡਣੀ ਮੈਂ ਕਦੇ ਨਾ, ਇੰਤਜ਼ਾਮ ਕਰ ਲੇ ਸਾਰੇ ਜ਼ੋਰ ਦਾ ਜੀ। ਦਿਨ ਅੱਠਵੇਂ ਦਾ ਇਕਰਾਰ ਕੀਤਾ, ਜਾਨੀ ਬਾਝ ਨਾ ਹੌਸਲਾ ਹੋਰ ਦਾ ਜੀ। ਘੋੜਾ ਫੇਰ ਦਰਬਾਰ ਨੂੰ ਮੋੜ ਲਿਆ, ਡਰ ਸਰਪ ਨੂੰ ਹੋਇਆ ਜਿਉਂ ਮੋਰ ਦਾ ਜੀ। ਉੱਤਰ ਘੋੜਿਓਂ ਪਹੁੰਚਿਆ ਤਖਤ ਉੱਤੇ, ਲੱਗਾ ਫੇਰ ਦਰਬਾਰ ਕਿਸ਼ੋਰ ਦਾ ਜੀ।
ਤੈਬਰ ਖਾਂ ਪਠਾਣ ਜੋ ਕਹਿਣ ਲੱਗਾ, ਇੰਤਜ਼ਾਮ ਕਰ ਲੋ ਜਾਨੀ ਆਵੰਦਾ ਜੇ। ਲਿਖਿਆ ਉੱਤੇ ਦਰਵਾਜ਼ੇ ਦੇ ਖਾਸ ਜਾਨੀ, ਦਿਨ ਅੱਠਵੇਂ ਨੂੰ ਬਤਲਾਵੰਦਾ ਜੇ। ਆਇਆ ਮਹਿਕਦੇ ਰਾਣੀ ਦੇ ਕੱਢਣੇ ਨੂੰ, ਪੜ੍ਹਿਆ ਲਿਖਿਆ ਗੁਲਾਮ ਗੁਲਾਮ ਦਾ ਜੇ। ਕਰੋ ਬੇਗ ਨਾ ਦੇਰ ਦਾ ਕੰਮ ਕੋਈ, ਕੰਮ ਕੀਜੀਏ ਜੋ ਇੰਤਜ਼ਾਮ ਦਾ ਜੇ। ਅਸ਼ਟ ਧਾਤ ਦਾ ਪਿੰਜਰਾ ਪਿਆ ਜਿਹੜਾ, ਕਰੋ ਸਾਫ਼ ਜਲਦੀ ਫਰਮਾਵੰਦਾ ਜੇ। ਰਾਣੀ ਮਹਿਕਦੇ ਉਸ ਮੇਂ ਕੈਦ ਕੀਜੋ, ਮੇਰਾ ਇਹੋ ਕਿਸ਼ੋਰ ਦਿਲ ਚਾਵੰਦਾ ਜੇ। ਸੁਣਦੇ ਸਾਰ ਵਜ਼ੀਰ ਨੇ ਨੌਕਰਾਂ ਨੂੰ ਕਿਹਾ, ਪਿੰਜਰਾ ਕਰੋ ਤਿਆਰ ਭਾਈ। ਨਾਲੇ ਫੌਜ ਦਾ ਸੱਦੋ ਕਪਤਾਨ ਕੋਲੇ, ਹੁਕਮ ਉਸ ਨੂੰ ਦਿਆਂ ਉਚਾਰ ਭਾਈ। ਅਸੀਂ ਪਕੜਨਾ ਹੈ ਜਾਨੀ ਚੋਰਟੇ ਨੂੰ, ਕਰਕੇ ਫੌਜ ਨੂੰ ਤੂੰ ਖਬਰਦਾਰ ਭਾਈ। ਛੱਡੋ ਬਾਰਾਂ ਹਜ਼ਾਰ ਜੋ ਮਰਦ ਘੋੜਾ, ਦਿੱਤਾ ਹੁਕਮ ਇਹ ਸਖਤ ਸਰਕਾਰ ਭਾਈ। ਰਾਣੀ ਪਿੰਜਰੇ ਦੇ ਵਿੱਚ ਕੈਦ ਕਰਨੀ, ਉੱਤੇ ਪੰਜ ਸੌ ਅੱਠ ਅਸਵਾਰ ਭਾਈ। ਬਾਲੇ ਬੌਰੀਏ ਦੀ ਡਿਊਟੀ ਲਾਓ ਉੱਥੇ, ਜਲਦ ਜਾਓ ਨਾ ਵਕਤ ਗੁਜ਼ਾਰ ਭਾਈ। ਦੇ ਕੇ ਹੁਕਮ ਕਪਤਾਨ ਕੋ ਤੋਰ ਦਿੱਤਾ, ਅੱਗੇ ਹੋਰ ਸੁਣ ਲੋ ਇਜ਼ਹਾਰ ਭਾਈ। ਬੈਠੇ ਮੁਨਸ਼ੀ ਮੁਸੱਦੀ ਦੀਵਾਨ ਸਾਰੇ, ਅਹਿਲਕਾਰ ਹੀ ਸਭ ਸਰਦਾਰ ਭਾਈ। ਸਭਨਾਂ ਸਾਹਮਣੇ ਪਾਨ ਦਾ ਰੱਖ ਬੀੜਾ, ਨਾਲੇ ਟੰਗਤੀ ਨੰਗੀ ਤਲਵਾਰ ਭਾਈ। ਬੀੜਾ ਪਾਨਾਂ ਦਾ ਚੱਕ ਲੇ ਮਰਦ ਬੱਚਾ, ਜਿਹੜਾ ਜਾਨੀ ਨੂੰ ਕਰੇ ਗ੍ਰਿਫਤਾਰ ਭਾਈ। ਦਿਲ ਕਰੇ ਸਫੀਰ ਤੇ ਫੌਜ ਲੈ ਕੇ, ਉਹਨੂੰ ਕਰੇ ਨਾ ਕੋਈ ਇਨਕਾਰ ਭਾਈ। ਅਗਰ ਪਕੜਿਆ ਜੋ ਜਾਨੀ ਚੋਰਟੇ ਨੂੰ, ਪਾਊ ਆ ਇਨਾਮ ਦਰਬਾਰ ਭਾਈ। ਤੈਬਰ ਖਾਨ ਪਠਾਨ ਤੇ ਜਾਨ ਛੋਟਾ, ਨੂਰਦੀਨ ਆਹਾ ਹੁਸ਼ਿਆਰ ਭਾਈ। ਚੱਕ ਲਈ ਤਲਵਾਰ ਤੇ ਪਾਨ ਬੀੜਾ, ਮੁਖ ਵਿੱਚ ਲੀਨਾ ਝੱਟ ਡਾਰ ਭਾਈ। ਤੁਰਾ ਪੰਜ ਸੌ ਫੌਜ ਦਾ ਜਵਾਨ ਲੈ ਕੇ, ਜਾਨੀ ਪਕੜਨੇ ਦੀ ਨੀਤ ਧਾਰ ਭਾਈ। ਨਰਵਰ ਘਾਟ ਦੇ ਰਾਹ ਤੇ ਲਾਏ ਤੰਬੂ, ਆਊ ਇੱਥੋਂ ਦੀ ਦੇਵਣਾ ਮਾਰ ਭਾਈ। ਇੱਕੋ ਰਸਤਾ ਸੀ ਲੰਘਿਆ ਰੋਕਣੇ ਦਾ, ਕਰੇ ਆਸ ਪੂਰੀ ਕਰਨਹਾਰ ਭਾਈ। ਉਧਰ ਰਾਣੀ ਪਾ ਪਿੰਜਰੇ ਕੈਦ ਕੀਤੀ, ਕਹਿੰਦਾ ਦਾਸ ਕਿਸ਼ੋਰ ਉਚਾਰ ਭਾਈ। ਉਧਰ ਰਾਣੀ ਪਾ ਪਿੰਜਰੇ ਕੈਦ ਕੀਤੀ, ਕਹਿੰਦਾ ਦਾਸ ਕਿਸ਼ੋਰ ਉਚਾਰ ਭਾਈ।